ਬਹੁਤੇ ਲੋਕ ਤਾਂ ਇੰਨਾ ਹੀ ਵਹਿਮਾਂ ਭਰਮਾਂ 'ਚ ਡੁੱਬੇ ਰਹਿੰਦੇ ਨੇ ਕਿ ਸਾਡੇ ਤੇ ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ, ਸਾਡੇ ਤੇ ਕਿਸੇ ਨੇ ਕੋਈ ਐਸਾ ਕਾਲਾ ਜਾਦੂ ਕਰ ਦਿੱਤਾ ਹੈ ਕਿ ਅਸੀਂ ਜ਼ਿਆਦਾਤਰ ਬਿਮਾਰ ਹੀ ਰਹਿੰਦੇ ਹਾਂ, ਕੋਈ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ, ਨੀਂਦ ਹੀ ਆਈ ਜਾਂਦੀ ਹੈ। ਇੰਨੇ ਕੁ ਵਹਿਮਾਂ ਵਿੱਚ ਲੋਕ ਡੁੱਬ ਜਾਂਦੇ ਨੇ ਕਿ ਆਪਣੇ ਘਰ ਦੇ ਕਿਸੇ ਨੁਕਸਾਨ ਦਾ, ਆਪਣੇ ਜੀਵਨ ਦੇ ਕਿਸੇ ਚੀਜ਼ ਦੇ ਨੁਕਸਾਨ ਦਾ ਜ਼ਿੰਮੇਦਾਰ ਵੀ ਦੂਸਰੇ ਲੋਕਾਂ ਨੂੰ ਹੀ ਠਹਿਰਾਉਂਦੇ ਨੇ ਕਿ ਉਸ ਨੇ ਸਾਡੇ ਤੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ, ਇਸ ਲਈ ਮੇਰਾ ਕੰਮ ਸਿਰੇ ਨਹੀਂ ਚੜ੍ਹਿਆ। ਤੇ ਗੁਰਮੁਖ ਪਿਆਰਿਓ, ਉੱਥੇ ਜੇਕਰ ਅਸੀਂ ਉਹਨਾਂ ਲੋਕਾਂ ਦੀ ਗੱਲ ਕਰੀਏ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਮੰਨਦੇ ਹੀ ਨਹੀਂ ਕਿ ਕੋਈ ਜਾਦੂ ਟੂਣੇ ਵਾਲੀ ਚੀਜ਼ ਵੀ ਹੁੰਦੀ ਹੈ, ਉਹਨਾਂ ਦਾ ਜੇਕਰ ਕਦੇ ਕੋਈ ਨੁਕਸਾਨ ਹੋ ਜਾਂਦਾ ਹੈ ਤਾਂ ਉਹ ਫਿਰ ਕਿਸ ਨੂੰ ਦੋਸ਼ ਦੇਣ? ਜੋ ਲੋਕ ਜਾਦੂ ਟੂਣੇ ਨੂੰ ਮੰਨਦੇ ਨੇ, ਉਹਨਾਂ ਨੇ ਤਾਂ ਆਪਣਾ ਦੋਸ਼ ਦੂਜੇ ਉੱਤੇ ਪਾ ਦਿੱਤਾ। ਗੁਰਮੁਖ ਪਿਆਰਿਓ, ਇਹ ਸਭ ਵਹਿਮ ਭਰਮ ਨੇ। ਇਹਨਾਂ ਵਹਿਮਾਂ ਭਰਮਾਂ ਵਿੱਚੋਂ ਕੱਢਣ ਲਈ ਹੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੰਨੀਆਂ ਲੰਬੀਆਂ ਯਾਤਰਾਵਾਂ ਕੀਤੀਆਂ ਸਨ। ਉਹਨਾਂ ਦੇ ਇੰਨੀਆਂ ਯਾਤਰਾਵਾਂ ਕਰਨ ਦਾ, ਇੰਨਾ ਪ੍ਰਚਾਰ ਕਰਨ ਦਾ ਕੀ ਫਾਇਦਾ ਜੇਕਰ ਅੱਜ ਵੀ ਅਸੀਂ ਉਹਨਾਂ ਹੀ ਵਿਕਾਰਾਂ ਵਿੱਚ ਫਸੇ ਹੋਏ ਹਾਂ? ਕਿਉਂ ਅਸੀਂ ਆਪਣੇ ਆਪ ਨੂੰ ਇਹਨਾਂ ਵਿਕਾਰਾਂ ਤੋਂ ਬਾਹਰ ਕੱਢ ਲੈਂਦੇ? ਸਿੱਖੀ ਦਾ ਪ੍ਰਚਾਰ ਹਰ ਜਗ੍ਹਾ ਬਹੁਤ ਹੁੰਦਾ ਹੈ। ਅੱਜ ਕੱਲ੍ਹ ਤਾਂ ਤੁਸੀਂ ਚਾਹੇ ਪਿੰਡ ਵਿੱਚ ਰਹਿੰਦੇ ਹੋ, ਚਾਹੇ ਕਿਸੇ ਸ਼ਹਿਰ ਵਿੱਚ ਰਹਿੰਦੇ ਹੋ, ਹਰ ਜਗ੍ਹਾ ਸਿੱਖੀ ਦਾ ਪ੍ਰਚਾਰ ਗੁਰਦੁਆਰਿਆਂ ਵਿੱਚ ਜਾਂ ਫਿਰ ਕਿਸੇ ਵੀ ਧਾਰਮਿਕ ਪ੍ਰੋਗਰਾਮ ਤੇ ਤੁਹਾਨੂੰ ਪ੍ਰਚਾਰ ਹੁੰਦਾ ਜ਼ਰੂਰ ਮਿਲ ਜਾਏਗਾ। ਕਿਉਂ ਤੁਸੀਂ ਇਹਨਾਂ ਵਹਿਮਾਂ ਤੋਂ ਬਾਹਰ ਨਹੀਂ ਨਿਕਲਦੇ? ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਬਾਣੀ ਇਹਨਾਂ ਸਭ ਚੀਜ਼ਾਂ ਤੋਂ ਸਾਨੂੰ ਮੁਕਤੀ ਦਿਵਾਉਂਦੀ ਹੈ। ਪਰ ਅਸੀਂ ਲੋਕ ਕੀ ਕਰਦੇ ਹਾਂ ਕਿ ਸ਼ਾਰਟਕਟ ਰਸਤੇ ਅਪਣਾਉਂਦੇ ਹਾਂ, ਬਾਣੀ ਪੜ੍ਹਨ ਦਾ ਕਸ਼ਟ ਹੀ ਨਹੀਂ ਕਰਦੇ, ਸਮਝਣ ਦਾ ਕਸ਼ਟ ਹੀ ਨਹੀਂ ਕਰਦੇ। ਸ਼ਾਰਟਕਟ ਰਸਤੇ ਅਪਣਾਉਂਦੇ ਹਾਂ। ਲੋਕ ਆਪਣੇ ਕਾਰਜ ਕਰਨ ਲਈ ਖੁਦ ਮਿਹਨਤ ਕਰਨ ਨਾਲੋਂ ਜ਼ਿਆਦਾ ਪੰਡਤਾਂ ਤੇ ਵਿਸ਼ਵਾਸ ਕਰਦੇ ਨੇ, ਪਖੰਡੀ ਬਾਬਿਆਂ ਤੇ ਵਿਸ਼ਵਾਸ ਕਰਦੇ ਨੇ ਕਿ ਅਸੀਂ ਚਾਹੇ ਆਪਣੀ ਮਿਹਨਤ ਕਰੀਏ ਜਾਂ ਨਾ ਕਰੀਏ, ਪਰ ਜੇਕਰ ਅਸੀਂ ਉਸ ਪਖੰਡੀ ਬਾਬੇ ਨੂੰ ਜੇਕਰ ਅਸੀਂ ਇੱਕ ਵਾਰ ਮੱਥਾ ਟੇਕ ਆਵਾਂਗੇ ਤਾਂ ਸਾਡਾ ਉਹ ਕੰਮ ਜ਼ਰੂਰ ਹੋ ਜਾਵੇਗਾ। ਤਾਂ ਸੰਗਤ ਜੀ, ਸੱਚ ਜਾਣਿਓ, ਜੇਕਰ ਤੁਸੀਂ ਵੀ ਇਹਨਾਂ ਕੰਮਾਂ ਵਿੱਚ ਪਏ ਹੋਏ ਹੋ ਤਾਂ ਤੁਹਾਡਾ ਗੁਰਦੁਆਰੇ ਜਾਣ ਦਾ ਕੋਈ ਵੀ ਮਤਲਬ ਨਹੀਂ ਬਣਦਾ। ਕੋਈ ਫਾਇਦਾ ਨਹੀਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਕੋਈ ਫਾਇਦਾ ਨਹੀਂ ਤੁਸੀਂ ਘਰ ਵਿੱਚ Nitnem ਕਰਦੇ ਹੋ, ਕੋਈ ਫਾਇਦਾ ਨਹੀਂ ਤੁਸੀਂ ਗੁਰੂ ਵਾਲੇ ਆਪਣੇ ਆਪ ਨੂੰ ਅਖਵਾਉਂਦੇ ਹੋ। ਗੁਰੂ ਨੂੰ ਪਾਉਣ ਲਈ ਕੇਵਲ ਸਾਨੂੰ ਬਾਣੀ ਹੀ ਪੜ੍ਹਨੀ ਪੈਂਦੀ ਹੈ, ਆਪਣਾ ਮਨ ਹੀ ਸਾਫ਼ ਰੱਖਣਾ ਪੈਂਦਾ ਹੈ, ਗੁਰੂ ਪ੍ਰਤੀ ਆਪਣਾ ਪ੍ਰੇਮ ਵਧਾਉਣਾ ਪੈਂਦਾ ਹੈ, ਫਿਰ ਹੀ ਸਾਡੇ ਸਾਰੇ ਕਾਰਜ ਰਾਸ ਹੁੰਦੇ ਨੇ। ਤੁਹਾਡੀ ਨੀਅਤ ਹੀ ਤੁਹਾਡੀ ਕਿਸਮਤ ਬਣਾਉਂਦੀ ਹੈ। ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਤੁਹਾਨੂੰ ਸੁਣਾਉਂਦੇ ਹਾਂ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਜਗਨਨਾਥਪੁਰੀ ਪਹੁੰਚੇ, ਦੋ ਸ਼ੰਕਰਾਚਾਰੀਆਂ ਦੇ ਚਾਰ ਮੱਠਾਂ ਵਿੱਚੋਂ ਇੱਕ ਮੱਠ ਹੈ। ਉੱਥੇ ਜਗਨਨਾਥ ਦੀ ਮੂਰਤੀ ਹੈ, ਜਿਸ ਨੂੰ ਵਿਸ਼ਵਕਰਮਾ ਦੁਆਰਾ ਬਣਾਇਆ ਮੰਨਿਆ ਜਾਂਦਾ ਹੈ।
ਮਹਾਨ ਕੋਸ਼ ਅਨੁਸਾਰ ਜੇ ਇਹਨਾਂ ਪੁਰਾਣੀਆਂ ਮੂਰਤੀਆਂ ਵੱਲ ਦੇਖਿਆ ਜਾਵੇ ਤਾਂ ਇਹ ਵਾਮ ਮਾਰਗੀਆਂ ਦਾ ਪੁਰਾਤਨ ਮੰਦਰ ਲੱਗਦੇ ਹਨ। ਬਹੁਤੀਆਂ ਮੂਰਤੀਆਂ ਨੰਗੇਜ਼ ਅਤੇ ਵਿਲਾਸੀ ਜੀਵਨ ਵੱਲ ਇਸ਼ਾਰਾ ਕਰਦੀਆਂ ਹਨ। ਇੱਕ ਮਨੌਤ ਇਹ ਵੀ ਹੈ ਕਿ ਇੱਥੇ ਸ਼੍ਰੀ ਕ੍ਰਿਸ਼ਨ ਜੀ ਦੀਆਂ ਅਸਥੀਆਂ ਪਈਆਂ ਹੋਈਆਂ ਹਨ। ਇਸ ਥਾਂ ਤੇ ਬੜੇ ਉਤਸ਼ਾਹ ਨਾਲ ਆਰਤੀ ਵੀ ਉਤਾਰੀ ਜਾਂਦੀ ਹੈ। ਆਰਤੀ ਕਰਨ ਦੇ ਮਰਿਆਦਾ ਇਹ ਹੈ, ਜਗਦੇ ਦੀਵਿਆਂ ਨੂੰ ਚਾਰ ਵਾਰੀ ਮੂਰਤੀ ਦੇ ਚਰਨਾਂ ਤੇ, ਦੋ ਵਾਰੀ ਧੁੰਨੀ ਤੇ, ਇੱਕ ਵਾਰੀ ਮੁਖ ਤੇ, ਸੱਤ ਵਾਰੀ ਸਾਰੇ ਸਰੀਰ ਤੇ ਫੇਰੀ ਜਾਂਦੀ ਹੈ। ਇਸ ਜਗਨਨਾਥ ਦੀ ਮੂਰਤੀ ਨੂੰ ਰੱਥ ਵਿੱਚ ਬਿਠਾ ਕੇ ਜਲੂਸ ਵੀ ਕੱਢਿਆ ਜਾਂਦਾ ਹੈ। ਉਹਨਾਂ ਦਿਨਾਂ ਵਿੱਚ ਇੱਕ ਮਨੌਤ ਅਨੁਸਾਰ ਜਿਹੜਾ ਵਿਅਕਤੀ ਇਸ ਰੱਥ ਯਾਤਰਾ ਦੌਰਾਨ ਰੱਥ ਦੇ ਅੱਗੇ ਆ ਕੇ ਆਪਣੀ ਜਾਨ ਦੇ ਦੇਵੇ, ਉਹ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਗੁਰੂ ਜੀ ਨੇ ਇਸ ਆਤਮਘਾਤੀ ਅੰਧ ਵਿਸ਼ਵਾਸ ਨੂੰ ਨਕਾਰਦੇ ਹੋਏ ਪੁਜਾਰੀਆਂ ਅਤੇ ਲੋਕਾਂ ਨੂੰ ਸਮਝਾਇਆ ਕਿ ਜਗਨਨਾਥ ਅਰਥਾਤ ਜਗਤ ਦੇ ਮਾਲਕ ਨੂੰ ਜੋ ਲੋਕ ਪਾਉਣਾ ਚਾਹੁੰਦੇ ਨੇ, ਉਹ ਦੁੱਖ ਸੁੱਖ ਵਿੱਚ ਇੱਕੋ ਜਿਹਾ ਹੀ ਸਦਾ ਉਸ ਦੀ ਯਾਦ ਵਿੱਚ ਜੁੜੇ ਰਹਿਣ ਅਤੇ ਲੋਕਾਂ ਦੀ ਭਲਾਈ ਦੇ ਨੇਕ ਕੰਮ ਕਰਦੇ ਰਹਿਣ, ਤਾਂ ਹੀ ਜਗਨਨਾਥ ਉਹਨਾਂ ਤੇ ਪ੍ਰਸੰਨ ਹੁੰਦੇ ਨੇ, ਨਾ ਕਿ ਉਸ ਦੇ ਅੱਗੇ ਆ ਕੇ ਆਪਣੇ ਆਪ ਦੇ ਸਰੀਰ ਨੂੰ ਤਿਆਗ ਦੇਣਾ, ਮਰਨਾ, ਇਹ ਕੋਈ ਜਗਨਨਾਥ ਨੂੰ ਖੁਸ਼ ਕਰਨ ਦਾ ਤਰੀਕਾ ਨਹੀਂ ਹੈ। ਇਵੇਂ ਤੁਸੀਂ ਜਗਨਨਾਥ ਨੂੰ ਨਹੀਂ ਪਾ ਸਕਦੇ। ਹਰ ਵੇਲੇ ਯਾਦ ਰੱਖਣ ਅਤੇ ਨੇਕ ਕੰਮ ਕਰਨ ਨਾਲ ਹੀ ਮੁਕਤੀ ਪ੍ਰਾਪਤ ਹੁੰਦੀ ਹੈ। ਅੰਧ ਵਿਸ਼ਵਾਸੀ ਹੋ ਕੇ ਕਰਮ ਕਾਂਡ ਕਰਨੇ ਸਭ ਵਿਅਰਥ ਹਨ। ਜਦ ਸ਼ਾਮ ਨੂੰ ਸ਼ਰਧਾਲੂ ਆਰਤੀ ਉਤਾਰਨ ਲੱਗੇ ਤਾਂ ਗੁਰੂ ਨਾਨਕ ਸਾਹਿਬ ਜੀ ਇੱਕ ਪਾਸੇ ਚੁੱਪ ਕਰਕੇ ਬੈਠੇ ਰਹੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਰਤੀ ਵਿੱਚ ਸ਼ਾਮਿਲ ਕਿਉਂ ਨਹੀਂ ਹੋਏ, ਤਾਂ ਗੁਰੂ ਜੀ ਨੇ ਆਖਿਆ ਕਿ ਦੁਨੀਆ ਦੇ ਮਾਲਕ ਦੀ ਆਰਤੀ ਦੀਵੇ ਕੀ ਉਤਾਰ ਸਕਦੇ ਨੇ। ਉਸ ਸਮੇਂ ਹੀ ਗੁਰੂ ਨਾਨਕ ਦੇਵ ਜੀ ਨੇ ਇੱਕ ਉਚਾਰਨ ਵੀ ਕੀਤਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਭੇਰੀ ਰਹਾਉ। ਜਿਸ ਦੇ ਅਰਥ ਹਨ, ਆਕਾਸ਼ ਦੇ ਰੂਪ ਵਿੱਚ ਆਰਤੀ ਦੀ ਥਾਲੀ ਵਿੱਚ ਸੂਰਜ ਅਤੇ ਚੰਦਰਮਾ ਦੀਵਿਆਂ ਵਾਂਗ ਜਗਦੇ ਹਨ। ਤਾਰਾ ਮੰਡਲ ਮੋਤੀਆਂ ਵਾਂਗ ਸੁੰਦਰ ਹਨ। ਮਲਯ ਪਰਬਤ ਤੋਂ ਆ ਰਹੀ ਚੰਦਨ ਦੀ ਖੁਸ਼ਬੂ ਆਪ ਹੀ ਸੂਰਜ ਦੀ ਰੌਸ਼ਨੀ ਹੈ। ਹਵਾ ਵਲੂੰਧਰ ਰਹੀ ਹੈ। ਸਾਰੇ ਜੰਗਲਾਂ ਦੀ ਬਨਸਪਤੀ ਤੇਰੀ ਆਰਤੀ ਲਈ ਫੁੱਲਾਂ ਦੀ ਤਰ੍ਹਾਂ ਚੜ੍ਹਾ ਰਹੀ ਹੈ।
ਅਨਾਹਤ ਸ਼ਬਦ ਘੰਟੀ ਵਾਂਗ ਵੱਜ ਰਿਹਾ ਹੈ। ਇੰਨਾ ਸਭ ਹੋਣ ਤੋਂ ਬਾਅਦ ਤੇਰੀ ਆਰਤੀ ਦੀ ਮਹਿਮਾ ਕਿਵੇਂ ਬਿਆਨ ਕੀਤੀ ਜਾ ਸਕਦੀ ਹੈ? ਇਵੇਂ ਗੁਰੂ ਨਾਨਕ ਦੇਵ ਜੀ ਨੇ ਬ੍ਰਹਿਮੰਡ ਗਾਇਨ ਕੀਤਾ। ਇਸ ਤੇ ਇੱਕ ਵਾਰ ਪ੍ਰਸਿੱਧ ਫਿਲਮ ਕਲਾਕਾਰ ਬਲਰਾਜ ਸਾਹਨੀ, ਜੋ ਉਸ ਸਮੇਂ ਸ਼ਾਂਤੀ ਨਿਕੇਤਨ ਵਿੱਚ ਅਧਿਆਪਕ ਸਨ, ਨੇ ਇੱਕ ਵਾਰ ਆਚਾਰੀਆ ਰਬਿੰਦਰਨਾਥ ਟੈਗੋਰ, ਜੋ ਕਿ ਇੱਕ ਬਹੁਤ ਸਾਰੀਆਂ ਮਹਾਨ ਕਵਿਤਾਵਾਂ ਅਤੇ ਭਾਰਤ ਦੇ ਰਾਸ਼ਟਰੀ ਗੀਤ ਦੇ ਲੇਖਕ ਹਨ, ਉਹਨਾਂ ਨੂੰ ਇੱਕ ਵਾਰੀ ਪੁੱਛਿਆ ਕਿ ਜਿਵੇਂ ਉਹਨਾਂ ਨੇ ਭਾਰਤ ਦਾ ਰਾਸ਼ਟਰੀ ਗੀਤ ਲਿਖਿਆ ਹੈ, ਪੂਰੀ ਦੁਨੀਆ ਲਈ ਵੀ ਵਿਸ਼ਵ ਗੀਤ ਕਿਉਂ ਨਹੀਂ ਲਿਖਦੇ? ਤੇ ਇਸ ਗੱਲ ਤੇ ਰਬਿੰਦਰਨਾਥ ਟੈਗੋਰ ਜੀ ਨੇ ਇੱਕ ਬੜਾ ਹੀ ਪਿਆਰਾ ਉੱਤਰ ਦਿੱਤਾ ਕਿ ਇਹ ਗੁਰੂ ਨਾਨਕ ਦੇਵ ਜੀ ਨੇ ਸੋਲ੍ਹਵੀਂ ਸਦੀ ਵਿੱਚ ਹੀ ਪਹਿਲਾਂ ਹੀ ਲਿਖਿਆ ਸੀ ਅਤੇ ਇਹ ਕੇਵਲ ਇਸ ਸੰਸਾਰ ਲਈ ਇੱਕ ਗੀਤ ਨਹੀਂ, ਸਗੋਂ ਪੂਰੇ ਬ੍ਰਹਿਮੰਡ ਲਈ ਹੈ। ਗੁਰੂਦੇਵ ਟੈਗੋਰ ਇਸ ਆਰਤੀ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਆਪ ਇਸ ਦਾ ਬੰਗਾਲੀ ਭਾਸ਼ਾ ਵਿੱਚ ਵੀ ਅਨੁਵਾਦ ਕੀਤਾ। ਗੁਰੂ ਪਿਆਰਿਓ, ਜਦ ਅਸੀਂ ਅੱਜ ਦੇ ਸਮੇਂ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਇੰਨਾ ਮੰਨਦੇ ਹਾਂ, ਉਹਨਾਂ ਦਾ ਹਰ ਦਿਨ ਤਿਉਹਾਰ ਬੜੇ ਹੀ ਪਿਆਰ ਨਾਲ ਮਨਾਉਂਦੇ ਹਾਂ, ਬੜੀ ਹੀ ਸ਼ਰਧਾ ਪੂਰਵਕ ਮਨਾਉਂਦੇ ਹਾਂ, ਹਰ ਵੇਲੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦੇ ਹਾਂ, ਤੇ ਫਿਰ ਉਹਨਾਂ ਦੇ ਚਲਾਏ ਹੋਏ ਰਸਤਿਆਂ ਤੇ ਅਸੀਂ ਅੱਜ ਵੀ ਕਿਉਂ ਨਹੀਂ ਚੱਲ ਸਕਦੇ? ਕੋਈ ਕਾਰਜ ਕਰਨ ਲਈ ਸਾਨੂੰ ਆਪ ਮਿਹਨਤ ਕਰਨੀ ਪੈਂਦੀ ਹੈ, ਆਪ ਆਪਣੇ ਮਨ ਤੇ ਕੰਟਰੋਲ ਕਰਨਾ ਪੈਂਦਾ ਹੈ। ਇੱਥੇ ਕੋਈ ਸਾਧੂ ਸੰਤ ਪਖੰਡੀ ਤੁਹਾਨੂੰ ਨਹੀਂ ਕੰਟਰੋਲ ਕਰ ਸਕਦੇ। ਗੁਰਬਾਣੀ ਇੱਕ ਬਹੁਤ ਹੀ ਵਧੀਆ ਐਕਸਰਸਾਈਜ਼ ਵੀ ਕਹਿ ਸਕਦੇ ਹਾਂ ਕਿ ਜਿਸ ਨੂੰ ਵਾਰ-ਵਾਰ ਪੜ੍ਹਨ ਦੇ ਨਾਲ ਸਾਡਾ ਮਨ ਵੀ ਸ਼ਾਂਤ ਹੁੰਦਾ ਹੈ ਤੇ ਸਾਡੇ ਮਨ ਅੰਦਰ ਬਹੁਤ ਵਧੀਆ ਵਿਚਾਰ ਵੀ ਆਉਂਦੇ ਨੇ। ਗੁਰਬਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਕਿਵੇਂ ਅਸੀਂ ਆਪਣੇ ਮਨ ਤੇ ਕੰਟਰੋਲ ਕਰਕੇ ਕੋਈ ਕਾਰਜ ਪੂਰਨ ਕਰ ਸਕਦੇ ਹਾਂ, ਕਿਵੇਂ ਅਸੀਂ ਆਪਣੇ ਮਨ ਦੇ ਅੰਦਰ ਸਹਿਜ ਪੈਦਾ ਕਰਕੇ ਹਰ ਇੱਕ ਨਿੱਕੀ ਵੱਡੀ ਗੱਲ ਨੂੰ ਵਧੀਆ ਤਰੀਕੇ ਨਾਲ ਸਮਝ ਸਕਦੇ ਹਾਂ। ਤੇ ਜਦ ਗੁਰੂ ਪਿਆਰਿਓ ਤੁਹਾਡਾ ਮਨ ਇਹਨਾਂ ਗੱਲਾਂ ਉੱਪਰ ਟਿਕ ਗਿਆ ਤਾਂ ਤੁਹਾਨੂੰ ਦੇਖਣਾ ਦੁਨੀਆ ਵਿੱਚ ਕਿਸੇ ਵੀ ਦੂਸਰੇ ਇਨਸਾਨ ਦੀ ਜ਼ਰੂਰਤ ਨਹੀਂ ਪਵੇਗੀ, ਜਿੱਥੇ ਕਿ ਤੁਸੀਂ ਕਹੋਗੇ ਕਿ ਮੇਰਾ ਕਾਰਜ ਮੈਂ ਤਾਂ ਨਹੀਂ ਕਰ ਪਾ ਰਿਹਾ, ਤੁਸੀਂ ਕਰ ਦਿਓ। ਗੁਰੂ ਮਹਾਰਾਜ ਦੇ ਲੜ ਲੱਗ ਕੇ ਤੁਸੀਂ ਆਪ ਆਪਣੀ ਜ਼ਿੰਦਗੀ ਦੇ ਹਰ ਇੱਕ ਪਲ ਨੂੰ ਆਪ ਸਹਾਈ ਕਰੋਗੇ ਤੇ ਉੱਥੇ ਗੁਰੂ ਮਹਾਰਾਜ ਤੁਹਾਡੀ ਆਪ ਬਾਂਹ ਫੜਨਗੇ। ਇਸ ਲਈ ਸੰਗਤ ਜੀ, ਵਹਿਮਾਂ ਭਰਮਾਂ ਚੋਂ ਨਿਕਲੋ, ਆਪਣੇ ਆਪ ਨੂੰ ਦੁਨੀਆ ਵਿੱਚ ਲੈ ਕੇ ਆਓ, ਤਾਂ ਹੀ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੇ ਹੋ।